ਇੱਕ ਰਾਜਾ ਸੀ। ਉਹ ਬਹੁਤ ਹੀ ਬਹਾਦਰ ਤੇ ਦਿਆਲੂ ਰਾਜਾ ਸੀ। ਉਸ ਦੇ ਚਾਰ ਪੁੱਤਰ ਸਨ ਤੇ ਚਾਰੇ ਹੀ ਪੜ੍ਹੇ-ਲਿਖੇ ਤੇ ਬਹਾਦਰ ਸਨ। ਰੱਬ ਦੀ ਮਿਹਰ ਨਾਲ ਰਾਜੇ ਦੇ ਘਰ ਇੱਕ ਹੋਰ ਬੇਟਾ ਹੋਇਆ, ਚੰਨ ਵਰਗਾ ਸੋਹਣਾ। ਰਾਜਾ ਬਹੁਤ ਖੁਸ਼ ਹੋਇਆ ਤੇ ਵੱਡਾ ਉਤਸਵ ਮਨਾਇਆ ਗਿਆ। ਹੁਣ ਰਾਜੇ ਨੇ ਉਸ ਦਾ ਭਵਿੱਖ ਜਾਣਨ ਲਈ ਜੋਤਿਸ਼ਾਂ ਨੂੰ ਬੁਲਾਇਆ। ਜੋਤਿਸ਼ੀਆਂ ਨੇ ਕਿਹਾ, "ਇਹ ਬੱਚਾ ਆਪਣੇ ਸਮੇਂ ਦਾ ਸਭ ਤੋਂ ਧਨੀ ਰਾਜਾ ਬਣੇਗਾ। ਇਸ ਕੋਲ ਬਹੁਤ ਧਨ-ਦੌਲਤ ਹੋਵੇਗੀ ਤੇ ਇਹ ਬਹੁਤ ਬਹਾਦਰ ਹੋਵੇਗਾ। ਇਨਸਾਨ ਤਾਂ ਇਨਸਾਨ, ਜਿੰਨ ਵੀ ਇਸ ਦਾ ਹੁਕਮ ਮੰਨਣਗੇ।" ਤੇ ਉਹ ਸਹਿਜਾਦੇ ਦਾ ਨਾਂ ਉਹਨਾਂ ਨੇ ਆਫ਼ਤਾਬ ਰੱਖਿਆ। ਜੋਤਿਸ਼ੀਆਂ ਨੇ ਕਿਹਾ, "ਪਰ ਇੱਕ ਸਮੱਸਿਆ ਵੀ ਹੈ।" ਰਾਜੇ ਨੇ ਕਿਹਾ, "ਉਹ ਕੀ?" ਜੋਤਿਸ਼ ਕਹਿੰਦੇ, "ਜੇਕਰ ਤੁਹਾਡੀ ਨਿਗਾਹ ਇਸ 'ਤੇ ਪਵੇਗੀ ਤਾਂ ਤੁਸੀਂ ਅੰਨ੍ਹੇ ਹੋ ਜਾਵੋਗੇ।" ਰਾਜੇ ਨੂੰ ਇਹ ਸੁਣ ਕੇ ਤਾਂ ਖੁਸ਼ੀ ਹੋਈ ਕਿ ਸ਼ਹਿਜ਼ਾਦਾ ਚੰਗੇ ਭਾਗਾਂ ਵਾਲਾ ਹੈ, ਪਰ ਉਹ ਦੁਖੀ ਹੋ ਗਿਆ ਕਿ ਉਸ ਨੂੰ ਵੇਖਣਾ ਉਸ ਨੂੰ ਮੁਸੀਬਤ ਦਾ ਕਾਰਨ ਹੋਵੇਗਾ। ਰਾਜੇ ਨੇ ਆਪਣੇ ਵਜ਼ੀਰ ਨੂੰ ਹੁਕਮ ਦਿੱਤਾ, "ਸਹਿਜਾਦੇ ਨੂੰ ਤੇ ਉਸ ਦੀ ਮਾਂ ਨਾਲ ਦੂਰ ਮਹਿਲ ਵਿੱਚ ਪਹੁੰਚਾ ਦਿੱਤਾ ਜਾਵੇ। ਉੱਥੇ ਹੀ ਉਸ ਦੀ ਪੜ੍ਹਾਈ ਤੇ ਪਾਲਣ-ਪੋਸ਼ਣ ਦਾ ਪ੍ਰਬੰਧ ਕੀਤਾ ਜਾਵੇ।" ਫਿਰ ਸ਼ਹਿਜ਼ਾਦਾ ਦੂਰ ਇੱਕ ਮਹਿਲ ਵਿੱਚ ਆਪਣੀ ਮਾਂ ਨਾਲ ਰਹਿਣ ਲੱਗਿਆ। ਕਈ ਸਾਲ ਬੀਤ ਗਏ। ਸ਼ਹਿਜ਼ਾਦਾ ਵੱਡਾ ਹੋ ਗਿਆ ਤੇ ਸਾਰੇ ਹੁਨਰ ਸਿੱਖ ਗਿਆ। ਇੱਕ ਦਿਨ ਸ਼ਿਕਾਰ 'ਤੇ ਜਾਣ ਦੀ ਇੱਛਾ ਹੋਈ। ਉਹ ਜੰਗਲ ਵਿੱਚ ਪਹੁੰਚਿਆ ਤੇ ਇੱਕ ਹਿਰਨ ਦੇ ਪਿੱਛੇ ਘੋੜਾ ਦੌੜਾ ਦਿੱਤਾ। ਇਹ ਵੀ ਸੱਚ ਹੈ, ਜਿਸ ਗੱਲ ਨੇ ਹੋਣਾ ਹੋਵੇ, ਉਹ ਹੋ ਕੇ ਰਹਿੰਦੀ ਹੈ। ਕਰਮਾਂ ਦੇ ਲਿਖੇ ਨੂੰ ਕੋਈ ਟਾਲ ਨਹੀਂ ਸਕਦਾ। ਸੰਜੋਗ ਨਾਲ ਰਾਜਾ ਵੀ ਉਸੇ ਦਿਨ ਸ਼ਿਕਾਰ ਲਈ ਆਇਆ ਹੋਇਆ ਸੀ। ਉਹ ਦੋਵੇਂ ਇੱਕ ਹੀ ਦਿਸ਼ਾ ਵੱਲ ਜਾ ਰਹੇ ਸਨ। ਜਿਵੇਂ ਹੀ ਰਾਜੇ ਦੀ ਨਿਗਾਹ ਸ਼ਹਿਜ਼ਾਦੇ 'ਤੇ ਪਈ, ਉਹਨਾਂ ਦੀਆਂ ਅੱਖਾਂ ਦੀ ਰੌਸ਼ਨੀ ਚਲੀ ਗਈ। ਰਾਜੇ ਦੇ ਵਜ਼ੀਰ ਨੇ ਸ਼ਹਿਜ਼ਾਦੇ ਨੂੰ ਦੇਖਿਆ ਤਾਂ ਸਮਝ ਗਿਆ ਕਿ ਰਾਜਾ ਕਿਉਂ ਅੰਨ੍ਹਾ ਹੋ ਗਿਆ ਹੈ। ਰਾਜਾ ਕਹਿੰਦਾ, "ਹੋਣਾ ਤਾਂ ਇੰਜ ਚਾਹੀਦਾ ਸੀ ਕਿ ਬੇਟੇ ਨੂੰ ਵੇਖ ਕੇ ਬਾਪ ਦੀਆਂ ਅੱਖਾਂ ਵਿੱਚ ਸਕੂਨ ਆਵੇ, ਪਰ ਹੋਇਆ ਇਸ ਦੇ ਉਲਟ। ਹੁਣ ਸ਼ਹਿਜ਼ਾਦੇ ਨੂੰ ਮੇਰੇ ਰਾਜ ਵਿੱਚੋਂ ਕੱਢ ਦੇਵੋ ਤੇ ਇਸ ਦੀ ਮਾਂ ਨੂੰ ਕਹੋ ਕਿ ਮਹਿਲ ਵਿੱਚ ਝਾੜੂ ਮਾਰਿਆ ਕਰੇ।" ਰਾਜੇ ਦਾ ਇਹ ਹੁਕਮ ਮੰਨਿਆ ਗਿਆ ਤੇ ਸ਼ਹਿਜ਼ਾਦੇ ਨੂੰ ਸ਼ਹਿਰ ਵਿੱਚੋਂ ਕੱਢ ਦਿੱਤਾ ਗਿਆ। ਰਾਜੇ ਦੀਆਂ ਅੱਖਾਂ ਦੇ ਇਲਾਜ ਲਈ ਵੱਡੇ ਤੋਂ ਵੱਡੇ ਵੈਦ ਬੁਲਾਏ ਗਏ, ਪਰ ਸਭ ਨੇ ਇੱਕ ਹੀ ਗੱਲ ਕਹੀ ਕਿ ਰਾਜੇ ਦੀਆਂ ਅੱਖਾਂ ਦੀ ਰੋਸ਼ਨੀ ਬਸ ਇੱਕ ਹੀ ਸੂਰਤ ਵਿੱਚ ਵਾਪਸ ਆ ਸਕਦੀ ਹੈ ਕਿ ਗੁਲ ਬਕਾਬਲੀ ਉਹਨਾਂ ਦੀਆਂ ਅੱਖਾਂ 'ਤੇ ਲਗਾਇਆ ਜਾਵੇ। ਇਸ ਦੇ ਇਲਾਵਾ ਕੋਈ ਇਲਾਜ ਨਹੀਂ ਹੈ। ਇਹ ਸੁਣ ਕੇ ਰਾਜੇ ਨੇ ਪੂਰੇ ਦੇਸ਼ ਵਿੱਚ ਐਲਾਨ ਕਰਵਾ ਦਿੱਤਾ ਕਿ ਜੋ ਵੀ ਗੁਲ ਬਕਾਬਲੀ ਲਿਆਵੇਗਾ ਜਾਂ ਉਸ ਦਾ ਪਤਾ ਦੱਸੇਗਾ, ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਲੰਬੇ ਸਮੇਂ ਤੱਕ ਰਾਜਾ ਇਸ ਉਡੀਕ ਵਿੱਚ ਰਿਹਾ ਕਿ ਕਿਤੋਂ ਨਾ ਕਿਤੋਂ ਗੁਲ ਬਕਾਬਲੀ ਦਾ ਕੋਈ ਪਤਾ ਲੱਗੇਗਾ, ਪਰ ਜਦੋਂ ਕੋਈ ਪਤਾ ਨਾ ਲੱਗਿਆ ਤਾਂ ਉਹ ਬਹੁਤ ਨਿਰਾਸ਼ ਹੋ ਗਿਆ। ਇੱਕ ਦਿਨ ਚਾਰੇ ਬੇਟੇ ਉਸਦੇ ਕੋਲ ਆਏ ਤੇ ਕਹਿੰਦੇ, "ਪਿਤਾ ਜੀ, ਸਾਨੂੰ ਅਨੁਮਤੀ ਦੇਵੋ ਕਿ ਅਸੀਂ ਗੁਲ ਬਕਾਬਲੀ ਦੀ ਭਾਲ ਵਿੱਚ ਜਾਈਏ।" ਰਾਜਾ ਕਹਿੰਦਾ, "ਮੈਂ ਪਹਿਲਾਂ ਹੀ ਆਪਣੀਆਂ ਅੱਖਾਂ ਗੁਆ ਬੈਠਾ ਹਾਂ, ਹੁਣ ਆਪਣੇ ਪੁੱਤਰਾਂ ਨੂੰ ਨਹੀਂ ਗੁਆਉਣਾ ਚਾਹੁੰਦਾ।" ਪਰ ਸ਼ਹਿਜ਼ਾਦਿਆਂ ਨੇ ਬਹੁਤ ਹੀ ਜਿੱਦ ਕੀਤੀ ਤੇ ਫਿਰ ਰਾਜੇ ਨੇ ਉਹਨਾਂ ਨੂੰ ਜਾਣ ਦੀ ਆਗਿਆ ਦੇ ਦਿੱਤੀ। ਵਜ਼ੀਰ ਨੂੰ ਹੁਕਮ ਦਿੱਤਾ ਕਿ ਸਫ਼ਰ ਲਈ ਜੋ ਵੀ ਜ਼ਰੂਰਤ ਦਾ ਸਮਾਨ ਹੈ, ਸ਼ਹਿਜ਼ਾਦਿਆਂ ਨੂੰ ਦੇ ਦਿੱਤਾ ਜਾਵੇ। ਸ਼ਹਿਜ਼ਾਦਿਆਂ ਨੂੰ ਕੁਝ ਸੈਨਾ, ਹਾਥੀ, ਘੋੜੇ ਤੇ ਖਾਣ-ਪੀਣ ਤੇ ਜ਼ਰੂਰਤ ਦਾ ਸਾਰਾ ਸਮਾਨ ਦਿੱਤਾ ਗਿਆ ਤੇ ਉਹ ਗੁਲ ਬਕਾਬਲੀ ਦੀ ਭਾਲ ਵਿੱਚ ਚੱਲ ਪਏ। ਚਾਰੇ ਸ਼ਹਿਜ਼ਾਦੇ ਆਪਣੇ ਰਸਤੇ ਵਿੱਚ ਜਾ ਰਹੇ ਸਨ। ਸੰਜੋਗ ਨਾਲ ਇੱਕ ਜਗ੍ਹਾ ਸ਼ਹਿਜ਼ਾਦੇ ਆਫ਼ਤਾਬ ਨਾਲ ਉਹਨਾਂ ਦੀ ਮੁਲਾਕਾਤ ਹੋ ਗਈ, ਜਿਸ ਨੂੰ ਰਾਜੇ ਨੇ ਸ਼ਹਿਰ ਵਿੱਚੋਂ ਕੱਢ ਦਿੱਤਾ ਸੀ। ਆਫ਼ਤਾਬ ਨੇ ਕਿਸੇ ਤੋਂ ਪੁੱਛਿਆ ਕਿ ਇਹ ਕੌਣ ਹਨ ਤੇ ਕਿੱਥੇ ਜਾ ਰਹੇ ਹਨ? ਉਹ ਕਹਿੰਦਾ, ਇਹ ਰਾਜੇ ਦੇ ਬੇਟੇ ਹਨ, ਉਹਨਾਂ ਦੇ ਪਿਓ ਦੀਆਂ ਅੱਖਾਂ ਚਲੀਆਂ ਗਈਆਂ ਹਨ, ਉਹ ਅੰਨ੍ਹਾ ਹੋ ਗਿਆ ਹੈ। ਇਹ ਗੁਲ ਬਕਾਬਲੀ ਦੀ ਤਲਾਸ਼ ਵਿੱਚ ਨਿਕਲੇ ਹਨ। ਆਫ਼ਤਾਬ ਨੇ ਮਨ ਵਿੱਚ ਕਿਹਾ, ਮੈਂ ਵੀ ਗੁਲ ਬਕਾਬਲੀ ਦੀ ਭਾਲ ਵਿੱਚ ਜਾਣਾ ਚਾਹੁੰਦਾ ਹਾਂ, ਸ਼ਾਇਦ ਕਿਸਮਤ ਨਾਲ ਇਹ ਫੁੱਲ ਮੈਨੂੰ ਮਿਲ ਜਾਵੇ। ਉਹ ਇੱਕ ਸਰਦਾਰ ਕੋਲ ਗਿਆ ਤੇ ਉਸ ਨੂੰ ਬੇਨਤੀ ਕੀਤੀ ਕਿ ਮੈਨੂੰ ਕੰਮ 'ਤੇ ਰੱਖ ਲਿਆ ਜਾਵੇ। ਉਸ ਨੇ ਦੇਖਿਆ ਕਿ ਕਿੰਨਾ ਸੋਹਣਾ ਨੌਜਵਾਨ ਉਸ ਦੇ ਸਾਹਮਣੇ ਖੜ੍ਹਾ ਹੈ। ਉਹ ਕਹਿੰਦਾ, "ਤੂੰ ਕੌਣ ਹੈ, ਕਿੱਥੋਂ ਆਇਆ ਹੈ?" ਆਫ਼ਤਾਬ ਨੇ ਕਿਹਾ ਕਿ ਮੈਂ ਇੱਕ ਗਰੀਬ ਮੁਸਾਫ਼ਰ ਹਾਂ, ਮੇਰਾ ਕੋਈ ਸਹਾਰਾ ਨਹੀਂ ਹੈ। ਸਰਦਾਰ ਨੇ ਇਹ ਸੁਣ ਉਸ ਨੂੰ ਆਪਣੇ ਕੋਲ ਰੱਖ ਲਿਆ। ਦੂਜੇ ਦਿਨ ਉਹ ਚਾਰੇ ਸ਼ਹਿਜ਼ਾਦੇ ਇੱਕ ਸ਼ਹਿਰ ਵਿੱਚ ਪਹੁੰਚੇ, ਜਿੱਥੇ ਬਹੁਤ ਹੀ ਸੋਹਣਾ ਮਹਿਲ ਸੀ। ਮਹਿਲ ਵਿੱਚ ਪਹੁੰਚ ਉਹਨਾਂ ਨੇ ਪੁੱਛਿਆ ਕਿ ਇਹ ਮਹਿਲ ਕਿਸ ਦਾ ਹੈ? ਤਾਂ ਸੈਨਿਕ ਕਹਿੰਦਾ ਕਿ ਇਸ ਦੀ ਮਾਲਕਣ ਇੱਕ ਔਰਤ ਹੈ, ਜਿਸ ਦਾ ਨਾਂ ਦਿਲਬਰ ਹੈ।
ਸ਼ਹਿਜ਼ਾਦੇ ਹੈਰਾਨ ਹੋ ਗਏ ਕਿ ਸ਼ਾਹੀ ਮਹਿਲ ਇਸ ਨੂੰ ਕਿੱਥੋਂ ਮਿਲ ਗਿਆ। ਉਹ ਆਦਮੀ ਕਹਿੰਦਾ, ਇਹ ਔਰਤ ਬਹੁਤ ਹੀ ਸੋਹਣੀ ਤੇ ਗਾਉਣ ਵਜਾਉਣ ਦੀ ਮਾਹਿਰ ਹੈ। ਉਸ ਦੇ ਦਰਵਾਜ਼ੇ 'ਤੇ ਇੱਕ ਨਗਾੜਾ ਰੱਖਿਆ ਹੋਇਆ ਹੈ। ਜੋ ਇਸ ਨੂੰ ਮਿਲਣਾ ਚਾਹੁੰਦਾ ਹੈ, ਨਗਾੜਾ ਵਜਾ ਦਿੰਦਾ ਹੈ। ਦਿਲਬਰ ਉਸ ਨੂੰ ਅੰਦਰ ਬੁਲਾ ਲੈਂਦੀ ਹੈ ਤੇ ਇੱਕ ਰਾਤ ਰਹਿਣ ਦਾ 1,00,000 ਰੁਪਇਆ ਕਿਰਾਇਆ ਲੈਂਦੀ ਹੈ। ਸ਼ਹਿਜ਼ਾਦੇ, ਜਿਹੜੇ ਆਪਣੇ ਧਨ ਦੌਲਤ 'ਤੇ ਬਹੁਤ ਹੀ ਘਮੰਡ ਕਰਦੇ ਸਨ, ਜ਼ੋਰ-ਜ਼ੋਰ ਦੀ ਨਗਾੜਾ ਵਜਾਉਣ ਲੱਗੇ। ਨਗਾੜੇ ਦੀ ਆਵਾਜ਼ ਸੁਣ ਕੇ ਦਿਲਬਰ ਖੁਸ਼ ਹੋ ਗਈ। ਉਸ ਨੇ ਉਹਨਾਂ ਦਾ ਸਵਾਗਤ ਕੀਤਾ, ਸੋਨੇ ਦੀਆਂ ਕੁਰਸੀਆਂ 'ਤੇ ਬਿਠਾਇਆ। ਕੁਝ ਸਮਾਂ ਬਾਅਦ ਖਾਣਾ ਲਗਾਇਆ ਗਿਆ, ਜਿਸ ਵਿੱਚ ਹਰ ਤਰ੍ਹਾਂ ਦਾ ਭੋਜਨ ਸੀ। ਇਸ ਤਰ੍ਹਾਂ ਖਾਣ-ਪੀਣ ਵਿੱਚ ਅੱਧੀ ਰਾਤ ਬੀਤ ਗਈ। ਦਿਲਬਰ ਨੇ ਸ਼ਹਿਜ਼ਾਦਿਆਂ ਨੂੰ ਚੌਰਸ ਖੇਡਣ ਦਾ ਨਿਮੰਤਰਣ ਦਿੱਤਾ। ਉਸ ਦੇ ਕੋਲ ਇੱਕ ਬਿੱਲੀ ਤੇ ਇੱਕ ਚੂਹਾ ਸੀ। ਬਿੱਲੀ ਦੇ ਸਿਰ 'ਤੇ ਚਿਰਾਗ ਰੱਖਿਆ ਤੇ 1,00,000 ਦੀ ਬਾਜ਼ੀ ਲਗਾ ਕੇ ਖੇਡਣ ਲੱਗੀ। ਸ਼ਹਿਜ਼ਾਦੇ ਇਸ ਬਾਜ਼ੀ ਵਿੱਚ 50 ਲੱਖ ਰੁਪਏ ਹਾਰ ਗਏ। ਜਦੋਂ ਸਵੇਰ ਹੋਣ ਲੱਗੀ ਤਾਂ ਸ਼ਹਿਜ਼ਾਦੇ ਆਪਣੇ ਨਿਵਾਸ ਸਥਾਨ ਚਲੇ ਗਏ ਤੇ ਦੂਜੇ ਦਿਨ ਫਿਰ ਜਦੋਂ ਰਾਤ ਹੋਈ, ਉਹ ਫਿਰ ਆ ਗਏ ਤੇ ਫਿਰ ਦਿਲਬਰ ਨੇ ਹਵੇਲੀ ਵਿੱਚ ਉਹਨਾਂ ਦਾ ਸਵਾਗਤ ਕੀਤਾ, ਸੋਨੇ ਦੀਆਂ ਕੁਰਸੀਆਂ 'ਤੇ ਬਿਠਾਇਆ, ਖਾਣਾ ਖਵਾਇਆ ਤੇ ਫਿਰ ਚੌਸਰ ਮੰਗਵਾਇਆ ਤੇ 1,00,000 ਦੀ ਬਾਜ਼ੀ ਲਗਾਈ ਤੇ ਖੇਡਣ ਲੱਗੀ। ਫਿਰ ਜਦੋਂ ਸ਼ਹਿਜ਼ਾਦੇ ਆਪਣਾ ਧਨ, ਹਾਥੀ, ਘੋੜੇ ਜੋ ਵੀ ਉਹਨਾਂ ਕੋਲ ਸੀ, ਸਭ ਹਾਰ ਗਏ ਤਾਂ ਦਿਲਬਰ ਕਹਿੰਦੀ, ਹੁਣ ਤੁਸੀਂ ਸਭ ਕੁਝ ਹਾਰ ਗਏ ਹੋ, ਜਾਓ, ਆਪਣੇ ਘਰ ਜਾਓ। ਸ਼ਹਿਜ਼ਾਦੇ ਕਹਿੰਦੇ, ਅਸੀਂ ਇੱਕ ਹੋਰ ਬਾਜ਼ੀ ਖੇਡਾਂਗੇ, ਜੇਕਰ ਸਾਡੀ ਕਿਸਮਤ ਨੇ ਸਾਥ ਦਿੱਤਾ ਤਾਂ ਆਪਣਾ ਹਾਰਿਆ ਹੋਇਆ ਧਨ ਤੈਥੋਂ ਵਾਪਸ ਲੈ ਲਵਾਂਗੇ, ਨਹੀਂ ਤਾਂ ਅਸੀਂ ਚਾਰੇ ਤੇਰੇ ਗੁਲਾਮ ਹਾਂ। ਇਹ ਸ਼ਰਤ ਲਗਾ ਕੇ ਉਹ ਖੇਡਣ ਲੱਗੇ। ਖੇਡ ਦੀ ਸ਼ੁਰੂਆਤ ਹੋ ਗਈ। ਇਸ ਵਾਰ ਵੀ ਉਹ ਬਾਜ਼ੀ ਹਾਰ ਗਏ। ਦਿਲਬਰ ਨੇ ਉਹਨਾਂ ਨੂੰ ਆਪਣਾ ਗੁਲਾਮ ਬਣਾ ਕੇ ਕੈਦਖਾਨੇ ਵਿੱਚ ਸੁੱਟਵਾ ਦਿੱਤਾ। ਆਫ਼ਤਾਬ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਉਹ ਸੋਚਣ ਲੱਗਿਆ ਕਿ ਆਪਣੇ ਭਰਾਵਾਂ ਨੂੰ ਦਿਲਬਰ ਦੀ ਕੈਦ ਵਿੱਚੋਂ ਕਿਵੇਂ ਰਿਹਾਅ ਕਰਵਾਇਆ ਜਾਵੇ। ਫਿਰ ਉਹ ਸ਼ਹਿਰ ਦੇ ਇੱਕ ਅਮੀਰ ਵਿਅਕਤੀ ਕੋਲ ਗਿਆ, ਜਿਸ ਨੇ ਉਸ ਦੀ ਬਹੁਤ ਹੀ ਤਾਰੀਫ਼ ਸੁਣੀ ਸੀ। ਉਹ ਕਹਿੰਦਾ, ਜੇਕਰ ਤੁਸੀਂ ਮੈਨੂੰ ਕੰਮ 'ਤੇ ਰੱਖ ਲਵੋ ਤਾਂ ਮੈਂ ਦਿਲ ਜਾਨ ਤੋਂ ਤੁਹਾਡੀ ਸੇਵਾ ਕਰਾਂਗਾ। ਅਮੀਰ ਨੇ ਆਫ਼ਤਾਬ ਦੇ ਚਿਹਰੇ ਵੱਲ ਦੇਖਿਆ ਤਾਂ ਦੇਖਦਾ ਰਹਿ ਗਿਆ, ਜਿਵੇਂ ਆਸਮਾਨ ਤੋਂ ਸੂਰਜ ਧਰਤੀ 'ਤੇ ਉਤਰ ਆਇਆ ਹੋਵੇ।
ਇਹ ਇਨਸਾਨ ਹੈ ਜਾਂ ਸਵਰਗ ਦਾ ਕੋਈ ਦਾਸ ਆਇਆ ਹੈ? ਉਸ ਨੇ ਆਫ਼ਤਾਬ ਨੂੰ ਕੰਮ 'ਤੇ ਰੱਖ ਲਿਆ। ਜਦੋਂ ਆਫ਼ਤਾਬ ਨੂੰ ਕੰਮ 'ਤੇ ਲੱਗੇ ਕਈ ਮਹੀਨੇ ਬੀਤ ਗਏ, ਉਸ ਨੇ ਆਪਣੇ ਕੋਲ ਕੁਝ ਰੁਪਏ ਜਮ੍ਹਾਂ ਕਰ ਲਏ। ਇੱਕ ਦਿਨ ਉਸ ਨੇ ਆਪਣੇ ਮਾਲਕ ਨੂੰ ਕਿਹਾ, "ਮੇਰਾ ਇੱਕ ਦੋਸਤ ਸ਼ਹਿਰ ਵਿੱਚ ਆਇਆ ਹੈ। ਜੇਕਰ ਆਗਿਆ ਹੋਵੇ ਤਾਂ ਮੈਂ ਕੁਝ ਚਿਰ ਉਸ ਨੂੰ ਮਿਲਣ ਚਲਾ ਜਾਇਆ ਕਰਾਂ।" ਮਾਲਕ ਨੇ ਆਗਿਆ ਦੇ ਦਿੱਤੀ। ਹੁਣ ਆਫ਼ਤਾਬ ਰੋਜ਼ਾਨਾ ਚੌਸਰ ਖੇਡਣ ਵਾਲਿਆਂ ਕੋਲ ਜਾ ਬੈਠਦਾ ਤੇ ਉਹਨਾਂ ਤੋਂ ਖੇਡ ਸਿੱਖਦਾ ਤੇ ਜਦੋਂ ਉਹ ਸਾਰੀਆਂ ਚਾਲਾਂ ਚੰਗੀ ਤਰ੍ਹਾਂ ਸਿੱਖ ਗਿਆ ਤੇ ਇੱਕ ਮਾਹਿਰ ਖਿਡਾਰੀ ਬਣ ਗਿਆ ਤਾਂ ਉਹ ਦਿਲਬਰ ਦੀ ਹਵੇਲੀ ਵਿੱਚ ਗਿਆ। ਉਸ ਨੇ ਇੱਕ ਬੁੱਢੀ ਔਰਤ ਨੂੰ ਵੇਖਿਆ ਜੋ ਅੰਦਰੋਂ ਆ ਰਹੀ ਸੀ। ਉਸ ਨੇ ਕਿਸੇ ਤੋਂ ਪੁੱਛਿਆ ਕਿ ਇਹ ਕੌਣ ਹੈ? ਉਸ ਨੂੰ ਪਤਾ ਚੱਲਿਆ ਉਹ ਦਿਲਬਰ ਦੀ ਖ਼ਾਸ ਮੁਲਾਜ਼ਮ ਹੈ ਤੇ ਉਹ ਉਸ ਤੋਂ ਪੁੱਛੇ ਬਿਨਾਂ ਕੋਈ ਕੰਮ ਨਹੀਂ ਕਰਦੀ। ਦੂਜੇ ਦਿਨ ਫਿਰ ਉਹ ਹਵੇਲੀ ਗਿਆ ਤੇ ਜਦੋਂ ਉਹ ਬੁੱਢੀ ਔਰਤ ਬਾਹਰ ਆਈ ਤਾਂ ਉਸ ਦੇ ਪੈਰਾਂ 'ਤੇ ਸਿਰ ਰੱਖ ਕੇ ਰੋਣ ਲੱਗਿਆ। ਬੇਬੇ ਨੇ ਪੁੱਛਿਆ, "ਤੂੰ ਕੌਣ ਐਂ? ਕਿੱਥੋਂ ਆਇਆ ਹੈਂ?" ਸ਼ਹਿਜ਼ਾਦਾ ਕਹਿੰਦਾ, "ਬੇਬੇ, ਮੈਂ ਇੱਕ ਮੁਸਾਫ਼ਿਰ ਹਾਂ। ਇਸ ਸ਼ਹਿਰ ਵਿੱਚ ਮੇਰਾ ਕੋਈ ਨਹੀਂ ਹੈ। ਮੇਰੀ ਇੱਕ ਦਾਦੀ ਸੀ। ਸਾਲ ਭਰ ਹੋਇਆ ਉਹ ਵੀ ਇਸ ਦੁਨੀਆ ਤੋਂ ਚਲੀ ਗਈ। ਤੁਹਾਨੂੰ ਦੇਖ ਕੇ ਮੈਨੂੰ ਉਸ ਦੀ ਯਾਦ ਆ ਗਈ। ਜੇਕਰ ਮੇਰੇ 'ਤੇ ਤਰਸ ਕਰੋ ਤਾਂ ਮੈਂ ਤੁਹਾਡਾ ਪੋਤਾ ਬਣ ਜਾਵਾਂ ਤੇ ਤੇਰੇ ਨਾਲ ਰਹਿਣ ਲੱਗਾਂ।" ਸ਼ਹਿਜ਼ਾਦੇ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਬੁੱਢੀ ਨੂੰ ਦਇਆ ਆ ਗਈ। ਉਸ ਨੇ ਕਿਹਾ, "ਮੇਰਾ ਵੀ ਇਸ ਦੁਨੀਆ 'ਤੇ ਕੋਈ ਨਹੀਂ ਐ। ਅੱਜ ਤੋਂ ਮੈਂ ਤੇਰੀ ਦਾਦੀ ਤੇ ਤੂੰ ਮੇਰਾ ਪੋਤਾ।" ਇਸ ਤਰ੍ਹਾਂ ਉਹ ਉਸ ਦਾ ਰਾਜ਼ਦਾਰ ਬਣ ਗਿਆ। ਇੱਕ ਦਿਨ ਸ਼ਹਿਜ਼ਾਦੇ ਨੇ ਕੁਝ ਰੁਪਏ ਉਸ ਦੇ ਕੋਲ ਲੈ ਗਿਆ ਤੇ ਕਿਹਾ, "ਦਾਦੀ ਜੀ, ਇਹ ਰੁਪਏ ਰੱਖ ਲਵੋ। ਜੇਕਰ ਜ਼ਰੂਰਤ ਪਈ ਤਾਂ ਖ਼ਰਚ ਲੈਣਾ।" ਉਹ ਕਹਿੰਦੀ, "ਨਹੀਂ ਬੇਟਾ, ਮੇਰੇ ਕੋਲ ਰੱਬ ਦਾ ਦਿੱਤਾ ਸਭ ਕੁਝ ਹੈ। ਜੇਕਰ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਸਭ ਤੇਰਾ ਹੀ ਹੈ।" ਇੱਕ ਦਿਨ ਉਸ ਨੇ ਗੱਲਾਂ-ਗੱਲਾਂ ਵਿੱਚ ਪੁੱਛਿਆ ਕਿ ਇਹ ਕੀ ਗੱਲ ਹੈ ਕਿ ਜਿਹੜਾ ਵੀ ਦਿਲਬਰ ਨਾਲ ਚੌਸਰ ਖੇਡਦਾ ਹੈ, ਉਹ ਹਾਰਦਾ ਹੀ ਹੈ? ਬੁੱਢੀ ਬੇਬੇ ਨੇ ਜਵਾਬ ਦਿੱਤਾ, "ਬੇਟਾ, ਇਹ ਇੱਕ ਰਾਜ਼ ਹੈ। ਇਸ ਦਾ ਜ਼ਿਕਰ ਕਿਸੇ ਨਾਲ ਨਾ ਕਰੀਂ। ਉਸ ਨੇ ਇੱਕ ਬਿੱਲੀ ਅਤੇ ਚੂਹੇ ਨੂੰ ਪਾਲਿਆ ਹੋਇਆ ਹੈ ਤੇ ਉਹਨਾਂ ਨੂੰ ਸਿਖਾਇਆ ਹੈ ਕਿ ਜਦੋਂ ਉਹ ਬਿੱਲੀ ਦੇ ਸਿਰ 'ਤੇ ਚਿਰਾਗ ਰੱਖ ਦੇਵੇ ਤਾਂ ਬਿੱਲੀ ਚੁੱਪਚਾਪ ਬੈਠੀ ਰਹੇ ਤੇ ਚੂਹਾ ਚਿਰਾਗ ਦੀ ਪਰਛਾਈ ਵਿੱਚ ਲੁਕਿਆ ਰਹੇ।
ਬਾਜ਼ੀ ਦੇ ਦੌਰਾਨ ਜੇਕਰ ਕੋਈ ਪਾਸਾ ਉਸ ਦੇ ਖ਼ਿਲਾਫ਼ ਹੋਵੇ ਤਾਂ ਬਿੱਲੀ ਸਿਰ ਹਿਲਾ ਕੇ ਹਨੇਰਾ ਕਰ ਦੇਵੇ ਤੇ ਚੂਹਾ ਜਲਦੀ ਪਾਸਾ ਉਸ ਦੀ ਮਰਜ਼ੀ ਦੇ ਮੁਤਾਬਕ ਕਰ ਦੇਵੇ। ਇਸ ਤਰ੍ਹਾਂ ਜੋ ਵੀ ਉਸ ਨਾਲ ਖੇਡਣ ਲਈ ਆਉਂਦਾ ਹੈ, ਉਹ ਵਿਚਾਰਾ ਬਾਜ਼ੀ ਹਾਰ ਜਾਂਦਾ ਹੈ ਤੇ ਉਹ ਬਿੱਲੀ ਚੂਹੇ ਦੀ ਮਦਦ ਨਾਲ ਜਿੱਤ ਜਾਂਦੀ ਹੈ। ਆਫ਼ਤਾਬ ਨੂੰ ਜਦੋਂ ਇਹ ਪਤਾ ਲੱਗਿਆ ਤਾਂ ਉਹ ਬਾਜ਼ਾਰ ਗਿਆ ਤੇ ਇੱਕ ਨਿਉਲੇ ਦਾ ਬੱਚਾ ਲੈ ਕੇ ਆਇਆ ਤੇ ਉਸ ਨੂੰ ਸਿਖਾਉਣ ਲੱਗਿਆ ਕਿ ਜਦੋਂ ਮੈਂ ਚੁਟਕੀ ਵਜਾਵਾਂ ਤਾਂ ਬਾਹਰ ਆ ਜਾਵੀਂ। ਇੱਕ ਦਿਨ ਉਹ ਬੇਬੇ ਨੂੰ ਕਹਿੰਦਾ ਕਿ ਬੇਬੇ, ਮੈਂ ਨੌਕਰੀ ਤੋਂ ਅੱਕ ਗਿਆ ਹਾਂ, ਕੋਈ ਕਾਰੋਬਾਰ ਕਰਨਾ ਚਾਹੁੰਦਾ ਹਾਂ। ਬੇਬੇ ਨੇ ਉਸ ਨੂੰ 1000 ਰੁਪਇਆ ਦੇ ਦਿੱਤਾ। ਉਹ ਪੈਸਾ ਲੈ ਕੇ ਆਪਣੇ ਮਾਲਕ ਕੋਲ ਗਿਆ ਤੇ ਕਹਿੰਦਾ, ਮੇਰਾ ਇੱਕ ਦੋਸਤ ਦਾ ਵਿਆਹ ਹੈ, ਜੇਕਰ ਮੈਨੂੰ ਕੋਈ ਚੰਗਾ ਜਿਹਾ ਸੂਟ ਮਿਲ ਜਾਵੇ ਤਾਂ ਮੈਂ ਜਾਵਾਂ। ਮਾਲਕ ਨੇ ਆਪਣਾ ਇੱਕ ਕੀਮਤੀ ਸੂਟ ਸ਼ਹਿਜ਼ਾਦੇ ਨੂੰ ਦੇ ਦਿੱਤਾ ਤੇ ਇੱਕ ਘੋੜਾ ਵੀ ਲੈ ਜਾਵੀਂ। ਇਸ ਤਰ੍ਹਾਂ ਸ਼ਹਿਜ਼ਾਦਾ ਦਿਲਬਰ ਦੀ ਹਵੇਲੀ ਪਹੁੰਚਿਆ, ਨਗਾੜਾ ਵਜਾਇਆ ਤੇ ਅੰਦਰ ਪਹੁੰਚਿਆ। ਦਿਲਬਰ ਨੇ ਉਸ ਦਾ ਸਵਾਗਤ ਕੀਤਾ ਤੇ ਰਾਤ ਹੋ ਗਈ। ਸ਼ਹਿਜ਼ਾਦੇ ਨੇ ਕਿਹਾ, ਸੁਣਿਆ ਹੈ ਤੈਨੂੰ ਚੌਸਰ ਖੇਡਣ ਦਾ ਬੜਾ ਹੀ ਸ਼ੌਕ ਹੈ, ਆਓ ਇੱਕ ਬਾਜ਼ੀ ਲਗਾਉਂਦੇ ਹਾਂ। ਉਸਨੇ ਬਿੱਲੀ ਦੇ ਸਿਰ 'ਤੇ ਚਿਰਾਗ ਰੱਖਿਆ, 1 ਲੱਖ ਦੀ ਬਾਜ਼ੀ ਲਗਾਈ। ਪਹਿਲੀ ਬਾਜ਼ੀ ਸ਼ਹਿਜ਼ਾਦਾ ਜਾਣ ਬੁੱਝ ਕੇ ਹਾਰ ਗਿਆ। ਫਿਰ ਦੂਜੀ ਵਾਰੀ ਦੂਜੀ ਬਾਜ਼ੀ ਰੱਖੀ ਤੇ ਖੇਡਣ ਲੱਗੀ। ਉਹ ਇੱਕ ਪਾਸਾ ਗਲਤ ਪਿਆ ਤਾਂ ਦਿਲਬਰ ਨੇ ਇਸ਼ਾਰੇ 'ਤੇ ਬਿੱਲੀ ਨੇ ਸਿਰ ਹਿਲਾਇਆ ਤੇ ਚੂਹੇ ਨੇ ਚਾਹਿਆ ਕਿ ਪਾਸਾ ਪਲਟ ਦੇਵੇ। ਸ਼ਹਿਜ਼ਾਦੇ ਆਫ਼ਤਾਬ ਨੇ ਚੁਟਕੀ ਵਜਾਈ, ਨਿਉਲਾ ਬਾਹਰ ਨਿਕਲਿਆ। ਚੂਹਾ ਤਾਂ ਉਸ ਨੂੰ ਵੇਖ ਕੇ ਹੀ ਭੱਜ ਗਿਆ ਤੇ ਬਿੱਲੀ ਡਰ ਗਈ, ਉਹ ਵੀ ਭੱਜ ਗਈ। ਸ਼ਹਿਜ਼ਾਦੇ ਨੇ ਗੁੱਸੇ ਵਿੱਚ ਕਿਹਾ, ਇਹ ਤੂੰ ਕੀ ਤਮਾਸ਼ਾ ਬਣਾਇਆ ਹੈ? ਤੇਰੇ ਘਰ ਵਿੱਚ ਦੌਲਤ ਦੀ ਕਮੀ ਤਾਂ ਨਹੀਂ ਹੈ, ਚਿਰਾਗ ਰੱਖਣ ਲਈ ਇੱਕ ਦੀਆਦਾਨ ਵੀ ਨਹੀਂ ਹੈ। ਦਿਲਬਰ ਇਹ ਸੁਣ ਕੇ ਸ਼ਰਮਿੰਦਾ ਹੋ ਗਈ। ਉਸ ਵੇਲੇ ਦਿਲਬਰ ਨੇ ਦੀਆਦਾਨ ਮੰਗਵਾਇਆ ਤੇ ਖੇਡ ਸ਼ੁਰੂ ਹੋ ਗਿਆ। ਅੱਧੀ ਰਾਤ ਤੱਕ ਦਿਲਬਰ ਸਭ ਹਾਰ ਗਈ, ਆਪਣੇ ਘਰ ਦਾ ਸਮਾਨ ਵੀ ਹਾਰ ਗਈ। ਹੁਣ ਆਫ਼ਤਾਬ ਨੇ ਕਿਹਾ, ਤੇਰੇ ਕੋਲ ਕੁਝ ਵੀ ਨਹੀਂ ਰਿਹਾ, ਤੇਰੇ ਕੋਲ ਚਾਰ ਸ਼ਹਿਜ਼ਾਦੇ ਕੈਦ ਹਨ। ਉਹਨਾਂ ਨੇ ਸ਼ਹਿਜ਼ਾਦਿਆਂ ਲਈ ਇੱਕ ਬਾਜ਼ੀ ਲਗਾਈ ਕਿ ਜੇਕਰ ਤੂੰ ਹਾਰ ਗਈ ਤਾਂ ਤੈਨੂੰ ਉਹ ਚਾਰ ਸ਼ਹਿਜ਼ਾਦੇ ਰਿਹਾ ਕਰਨੇ ਹੋਣਗੇ। ਬਾਜ਼ੀ ਲਗਾਈ ਤੇ ਇਸ ਵਾਰ ਫਿਰ ਦਿਲਬਰ ਹਾਰ ਗਈ।
ਤੇ ਸ਼ਹਿਜ਼ਾਦੇ ਨੇ ਆਪਣੇ ਭਰਾਵਾਂ ਨੂੰ ਆਜ਼ਾਦ ਕਰਾ ਲਿਆ ਤੇ ਕਹਿੰਦਾ, ਹੁਣ ਮੈਂ ਇੱਕ ਸਫ਼ਰ 'ਤੇ ਜਾਣਾ ਹੈ। ਉਹ ਕਹਿੰਦੀ, ਮੈਂ ਵੀ ਤੇਰੇ ਨਾਲ ਜਾਵਾਂਗੀ। ਸ਼ਹਿਜ਼ਾਦੇ ਨੇ ਉਸ ਨੂੰ ਆਪਣੀ ਸਾਰੀ ਕਹਾਣੀ ਦੱਸੀ ਕਿ ਕਹਿੰਦਾ, ਮੈਂ ਇੱਕ ਫੁੱਲ ਗੁਲ ਬਕਾਬਲੀ ਦੀ ਖੋਜ ਵਿੱਚ ਜਾ ਰਿਹਾ ਹਾਂ। ਦਿਲਬਰ ਕਹਿੰਦੀ, ਇਹ ਬਿਲਕੁਲ ਆਸਾਨ ਨਹੀਂ ਹੈ। ਗੁਲ ਬਕਾਬਲੀ ਪਰੀਆਂ ਦੇ ਰਾਜੇ ਦੀ ਬੇਟੀ ਹੈ। ਉਸ ਦੇ ਬਾਗ ਵਿੱਚ ਇਹ ਫੁੱਲ ਹੈ। ਇਸ ਬਾਗ ਦੀਆਂ ਕੰਧਾਂ ਇੰਨੀਆਂ ਉੱਚੀਆਂ ਹਨ ਕਿ ਸੂਰਜ ਦੀਆਂ ਕਿਰਨਾਂ ਵੀ ਅੰਦਰ ਨਹੀਂ ਜਾਂਦੀਆਂ। ਹਜ਼ਾਰਾਂ ਪਰੀਆਂ ਹਵਾ ਵਿੱਚ ਉਸ ਦੀ ਰਾਖੀ ਕਰ ਰਹੀਆਂ ਹਨ ਤੇ ਜ਼ਮੀਨ 'ਤੇ ਸੱਪ ਤੇ ਬਿੱਛੂ। ਕੋਈ ਵੀ ਰਸਤਾ ਬਾਗ ਨੂੰ ਜਾਣ ਵਾਲਾ ਪਹਿਰੇ ਤੋਂ ਬਿਨਾਂ ਨਹੀਂ ਹੈ। ਸ਼ਹਿਜ਼ਾਦਾ ਕਹਿੰਦਾ, ਜੇਕਰ ਮੇਰੀ ਨੀਅਤ ਸਾਫ਼ ਤੇ ਇਰਾਦਾ ਪੱਕਾ ਹੋਇਆ ਤਾਂ ਮੈਂ ਜ਼ਰੂਰ ਹੀ ਕਾਮਯਾਬ ਹੋਵਾਂਗਾ। ਇਸ ਕਹਾਣੀ ਦਾ ਪਾਰਟ 2
ਅਗਲੀ ਵੀਡੀਓ ਵਿੱਚ ਆਵੇਗਾ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।